Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਮਾਰਨਿੰਗ ਰੂਟੀਨ ਤੋਂ। ਐਂਡ ਮਾਰਨਿੰਗ ਦੇ ਵਿੱਚ ਲੱਗੇ ਹੋਏ ਆ ਸਾਰੇ ਆਪੋ ਆਪਣੇ ਜਿਹੜੇ ਕੰਮ ਧੰਦਿਆਂ ਨੂੰ, ਤੇ ਡੈਡੀ ਜੀ ਕਰ ਰਹੇ ਨੇ ਨਹਾ ਧੋ ਕੇ ਵਾਕ, ਐਂਡ ਮੈਂ ਲੱਗੀ ਆਪਣੇ ਫੇਵਰੇਟ ਕੰਮ ਬੋਕਰ ਦਾ ਕੰਮ। ਜਿਹੜੇ ਮੇਰੇ ਪੁਰਾਣੇ ਵਲੌਗਸ ਦੇਖਦੇ ਨੇ, ਉਹਨਾਂ ਨੂੰ ਪਤਾ ਹੈ ਕਿ ਮੇਰਾ ਫੇਵਰੇਟ ਕੰਮ ਹੈ ਬੋਕਰ ਮਾਰਨਾ ਵਿਹੜੇ ਵਿੱਚ। ਐਂਡ ਹਸਬੈਂਡ ਇੱਥੇ ਧਾਰ ਕੱਢ ਰਹੇ ਨੇ, ਕਾਊ ਦੀ ਧਾਰ ਹਸਬੈਂਡ ਕੱਢਦੇ ਨੇ ਐਂਡ ਬਫਲੋ the mummy ਕੱਢਦੇ ਨੇ। ਸੋ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ ਇੱਕ ਦੂਸਰੇ ਦੀ, ਹਨਾ। ਤੇ ਲਓ ਜੀ, ਇੱਥੇ ਆਪਾਂ ਆਪਦਾ ਕੰਮ ਕਰਦੇ ਹਾਂ। ਡੈਡੀ ਜੀ ਨੇ I think ਵਾਕ ਵਗੈਰਾ ਕੰਪਲੀਟ ਕਰ ਲਈ ਹੈ। ਮੰਮੀ ਪਤਾ ਨਹੀਂ ਇੱਥੇ ਕੀ ਕੰਮ ਕਰ ਰਹੀ ਸੀ, I don't know. ਫਿਲਹਾਲ ਇੱਥੇ ਦਿਖ ਜਾਣਗੇ ਆਪਾਂ ਨੂੰ, ਨੈਕਸਟ ਕਲਿੱਪ ਵਿੱਚ ਆ ਜਾਣਗੇ ਮੰਮੀ ਜੀ। ਤੇ ਚਲੋ ਜੀ, ਇੱਥੇ ਆਪਾਂ ਦਵਾ ਦਵ ਲਗਾਈਏ ਝਾੜੂ। ਤੇ ਲਓ ਜੀ, ਮੰਮੀ ਜੀ ਦਾ ਨਾਮ ਲਿਆ ਤੇ ਮੰਮੀ ਜੀ ਹੋ ਗਏ ਹਾਜ਼ਰ। ਤੇ ਲਓ ਜੀ, ਇੱਧਰ ਮੰਮੀ ਜੀ 90 ਤੇ ਭੱਜੇ ਫਿਰਦੇ ਨੇ। ਇੱਥੇ ਨਾ ਵੀਡੀਓ ਦੀ ਜਿਹੜੀ ਕਲਿੱਪ ਆ ਬਹੁਤ ਜ਼ਿਆਦਾ ਫਾਸਟ ਕਰੀ ਹੋਈ ਹੈ, ਕਿਉਂਕਿ ਵਲੌਗ ਤੁਹਾਨੂੰ ਵੀ ਪਤਾ ਹੈ ਕਿ ਜ਼ਿਆਦਾ ਲੰਮਾ ਬਣ ਜਾਂਦਾ, ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਐਡਜਸਟਮੈਂਟ ਕਰਨੀ ਪੈਂਦੀ ਹੈ। ਵਲੌਗ ਦੀ ਜਿਹੜੀ ਸਪੀਡ ਆ ਉਹਨੂੰ ਹਾਈ ਕਰ ਦਿੰਦੀ ਹੁੰਦੀ ਹਾਂ ਮੈਂ। 90 ਤੇ ਭੱਜੇ ਫਿਰਦੇ ਇੱਥੇ ਹਸਬੈਂਡ ਵੀ ਤੇ ਮੈਂ ਵੀ 90 ਤੇ ਬੋਕਰ ਮਾਰਦੀ ਫਿਰਦੀ ਹਾਂ। ਤੇ ਲਓ ਜੀ, ਇਸੇ ਕਰਕੇ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਕਿ ਜਿਹੜੀ ਆਪਾਂ ਸਪੀਡ ਫਾਸਟ ਕਰੀ ਹੁੰਦੀ, ਕੰਮ ਤੇ ਏਡੀ ਫਾਸਟ ਕਿੱਥੇ ਹੁੰਦੇ ਆ। ਤੇ ਲਓ ਜੀ, ਜੇਕਰ ਕੋਈ ਸਾਡੇ ਚੈਨਲ ਤੇ ਨਿਊ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਲਓ ਜੀ, ਆਪਾਂ ਝਾੜੂ ਵਗੈਰਾ ਮਾਰ ਕੇ ਤੇ ਹਲਕੇ ਫੁਲਕੇ ਹੋਰ ਵੀ ਕੰਮ ਕਰ ਕੁਰ ਕੇ, ਤੇ ਕਿਉਂਕਿ ਹਰ ਇੱਕ ਜਿਹੜਾ ਕੰਮ ਉਹਦੀ ਕਲਿੱਪ ਵਗੈਰਾ ਨਹੀਂ ਲਈ ਜਾਂਦੀ ਹੁੰਦੀ, ਮੇਨ ਮੇਨ ਦੀ ਲੈਂਦੇ ਹੁੰਦੇ ਆ। ਤੇ ਲਓ ਜੀ, ਹਸਬੈਂਡ ਵੀ ਨਹਾ ਧੋ ਕੇ ਹੋ ਗਏ ਸੀ ਫ੍ਰੀ ਐਂਡ ਮੈਂ ਆ ਗਈ ਸੀ ਆਪਣੀ ਮਾਰਨਿੰਗ। ਅੱਜ ਸੀਗਾ ਵਾਰ, I think ਬੁੱਧਵਾਰ ਸੀ ਸ਼ਾਇਦ ਕਿ ਸੋਮਵਾਰ ਸੀ, ਤੇ ਮੈਂ ਸੋਚਿਆ ਅੱਜ ਆਪਾਂ ਸਫਾਈ ਕਰ ਲਈਏ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਆਪਾਂ ਹੇਅਰ ਟਰੀਟਮੈਂਟ ਕਰਵਾਇਆ ਸੀ ਤੇ ਸੋ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਜਿਹੜੇ ਆਪਣੇ ਹੇਅਰ ਦੀ ਥੋੜ੍ਹੀ ਜਿਹੀ ਕੇਅਰ ਨੂੰ ਬਰਕਰਾਰ ਰੱਖੀਏ। ਐਂਡ ਇਸੇ ਕਰਕੇ ਮੈਂ ਆਪਣਾ ਹੇਅਰ ਸਪਾ ਘਰ ਹੀ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਜਾਣਾ ਆਉਣਾ ਬਹੁਤ ਔਖਾ ਲੱਗਦਾ ਹੈ। ਇਸੇ ਕਰਕੇ ਮੈਂ ਹੁਣ ਸੋਚਦੀ ਹੁੰਦੀ ਹਾਂ ਮੈਂ ਘਰ ਹੀ ਪ੍ਰੋਡਕਟ ਲਿਆ ਕੇ, ਕਿਉਂਕਿ ਮੈਂ ਹੇਅਰ ਵਗੈਰਾ ਦਾ ਇੱਧਰ ਦਾ ਕੰਮ ਵਗੈਰਾ ਕਰ ਲੈਂਦੀ ਹਾਂ। ਸੋ ਮੈਂ ਆਪ ਹੀ ਸੋਚਿਆ ਕਿ ਉਹਨਾਂ ਮਨਾ ਤੂੰ ਘਰ ਹੀ ਕਰ ਲੈ। ਸੋ ਚਲੋ, ਟਰੀਟਮੈਂਟ ਤਾਂ ਹੋ ਹੀ ਜਾਂਦਾ, ਆਪਣੀ ਥੋੜ੍ਹੀ ਜਿਹੀ ਕੇਅਰ ਬਹੁਤ ਜ਼ਰੂਰੀ ਹੈ ਹੇਅਰ ਦੀ, ਤੇ ਜੋ ਕਿ ਮੇਰੇ ਤੋਂ ਫਿਲਹਾਲ ਹੋ ਰਹੀ ਨਹੀਂ ਸੀ, ਜਦ ਕਿ ਸਾਰੇ ਪ੍ਰੋਡਕਟ ਮੇਰੇ ਕੋਲ ਆਲਰੇਡੀ ਸਾਰੇ ਹੈਗੇ ਆ। ਤੇ ਲਓ ਜੀ, ਅੱਜ ਮੈਂ ਟਾਈਮ ਚੋਂ ਟਾਈਮ ਕੱਢ ਕੇ ਆਪਣੇ ਜਿਹੜੇ ਹੇਅਰ ਦਾ ਸਪਾ ਵੀ ਘਰ ਹੀ ਕਰ ਲਿਆ।
ਲਓ ਜੀ, ਅੱਜ ਵਲੌਗ ਇਸ ਤਰ੍ਹਾਂ ਸ਼ੂਟ ਕਰਦੇ ਆਪਾਂ। ਵਾਲਾਂ ਤੇ ਉਹਨਾਂ ਤੁਹਾਨੂੰ ਦੱਸਿਆ ਆਪਾਂ ਕਰਿਆ ਸਪਾ। ਹੁਣ ਜਿੰਨਾ ਚਿਰ ਵਾਸ਼ ਨਹੀਂ ਕਰਦੇ, ਓਨਾ ਚਿਰ ਗੱਲ ਨਹੀਂ ਬਣਦੀ। ਇੱਦਾਂ ਹੀ ਆਪਾਂ ਸ਼ੂਟ ਕਰਦੇ ਆ। ਉਧਰ ਦਿਖਾ ਕੇ ਲਿਆਉਣੇ ਪਹਿਲਾਂ, ਹਨਾ, ਡੈਡੀ ਨੂੰ। ਮੈਂ ਤੁਹਾਨੂੰ ਦਿਖਾ ਕੇ ਲਿਆਵਾਂ ਵੱਛਾ ਕਿਵੇਂ ਦੁੱਧ ਪੀਂਦਾ। ਆਹ ਦੇਖੋ।
ਚਲੋ ਜੀ, ਮੁੱਕ ਗਿਆ ਹੁਣ। ਲੋ ਜੀ, ਅਗਲੇ ਨੇ ਤਾਂ ਪੀ ਲਿਆ ਹੁਣ ਦੁੱਧ। ਜਪਜੋਤ ਸਗੋਂ ਉੱਠਿਆ ਨਹੀਂ, ਇਹਨੇ ਅੱਜ ਪਹਿਲਾਂ ਪੀ ਲਿਆ ਜਪਜੋਤ ਨਾਲੋਂ, ਅੱਗੋਂ ਲੇਟ ਪੀਂਦਾ ਹੁੰਦਾ। ਸਾਰ ਨਹੀਂ ਤੇ ਮੰਮੀ ਬਣਾਉ ਦੇਗ, ਦਸਵੀਂ ਅੱਜ। ਠੀਕ ਹੈ ਜੀ, ਮੈਂ ਲਿਆਉਣੀ ਕੈਮਰਾ। ਤੁਹਾਨੂੰ ਪਤਾ ਮੈਂ ਅੱਜ ਹੈ ਨਹੀਂ ਨਹਾਤੀ ਹਜੇ। ਠੀਕ ਹੈ ਜੀ, ਮੈਂ ਅੱਜ ਤੁਹਾਨੂੰ ਪਤਾ ਨਹਾਤੀ ਨਹੀਂ ਤੇ ਮੈਂ ਤੁਹਾਨੂੰ ਪਤਾ ਅੱਜ ਨਹਾਤੀ ਨਹੀਂ। ਇੱਕ ਮਿੰਟ ਰੁਕੋ। ਮੈਂ ਤੁਹਾਨੂੰ ਪਤਾ ਅੱਜ ਕੀਤਾ ਸਪਾ ਤੇ ਆਪਾਂ ਹੁਣ ਨਹਾਵਾਂਗੇ ਲੇਟ, ਘੰਟੇ ਤੱਕ, ਘੰਟਾ ਤਾਂ ਰੱਖੀਏ ਸਪਾ। ਬਣਾਓ ਫਿਰ ਦੇਗ, ਅੱਜ ਹੈਗੀ ਦਸਵੀਂ। ਚਲੋ ਇੱਕ ਮਿੰਟ।
ਜੀ, ਵੈਸੇ ਮੇਰੀ ਦੇਗ ਬਣਾਉਣਾ ਮੈਨੂੰ ਬਹੁਤ ਪਸੰਦ ਹੈ, ਦੇਗ ਨੂੰ ਬਣਾਉਣਾ, ਬਟ ਅੱਜ ਮੇਰੀ ਥੋੜ੍ਹੀ ਜਿਹੀ ਸਪਾ ਦੇ ਕਰਕੇ ਡਿਲੇ ਹੋ ਗਿਆ, ਤਾਂ ਮੈਂ ਹੁਣ ਨਹਾਉਂਗੀ ਘੰਟੇ ਤੱਕ, ਕਿਉਂਕਿ ਤੁਹਾਨੂੰ ਵੀ ਪਤਾ ਹੇਅਰ ਸਪਾ ਕਮ ਸੇ ਕਮ 1 ਆਰ ਆਪਾਂ ਨੂੰ ਰੱਖਣਾ ਪੈਂਦਾ। ਤੇ ਲਓ ਜੀ, ਹੁਣ ਮੈਂ ਇਸੇ ਕਰਕੇ ਜਿਹੜੀ ਡਿਊਟੀ ਅੱਜ ਮੰਮੀ ਨੂੰ ਸਾਂਭਣੀ ਪਈ ਦੇਗ ਬਣਾਉਣ ਦੀ, ਨਹੀਂ ਮੈਨੂੰ ਬਹੁਤ ਮਜ਼ਾ ਆਉਂਦਾ ਦੇਗ ਬਣਾਉਣ ਦੇ ਵਿੱਚ। ਤੇ ਲਓ ਜੀ, ਅੱਜ ਹੁਣ ਦੇਗ ਹੈ ਜਿਹੜੀ ਮੰਮੀ ਬਣਾਉਣਗੇ, ਕਿਉਂਕਿ ਅੱਜ ਹੈਗੀ ਹੈ ਦਸਵੀਂ, ਕਿਉਂਕਿ ਦਸਵੀਂ ਵਾਲਾ ਵਲੌਗ ਹੈਗਾ, ਮਤਲਬ ਇੱਕ ਦਿਨ ਡਿਲੇ ਹੁੰਦਾ ਹੁੰਦਾ, ਇੱਕ ਜਾਂ ਦੋ ਦਿਨ ਦਾ ਮੇਰਾ ਫਰਕ ਪੈ ਗਿਆ, ਕਿਉਂਕਿ ਇੱਕ ਦਿਨ ਮੈਂ ਵਲੌਗ ਨਹੀਂ ਨਾ ਪਾਏ ਸੀ, ਉਹਦੇ ਕਰਕੇ ਮੇਰੇ ਵਲੌਗ ਥੋੜ੍ਹਾ ਇੱਕ ਦਿਨ ਹੋਰ ਲੇਟ ਹੋ ਗਏ ਨੇ, ਤੇ ਇਸ ਕਰਕੇ ਨਹੀਂ ਤੇ ਇਹ ਦਸਵੀਂ ਵਾਲੇ ਦਿਨ ਦਾ ਵਲੌਗ ਹੈਗਾ। ਐਂਡ ਆਪਾਂ ਹੁਣ ਇੱਥੇ ਦੇਗ ਮੰਮੀ ਬਣਾ ਰਹੇ ਨੇ, ਤੇ ਕਿਉਂਕਿ ਦੇਗ ਲੈ ਕੇ ਤੇ ਦਸਵੀਂ ਤੇ ਮੱਥਾ ਟੇਕ ਆਉਣਗੇ ਹਸਬੈਂਡ। ਵੈਸੇ ਤਾਂ ਅਸੀਂ ਵੀ ਜਾਂਦੇ ਹੁੰਦੇ ਹਾਂ, ਬਟ ਹੁਣ ਥੋੜ੍ਹੀ ਡਿਊਟੀ ਦੇ ਕਰਕੇ ਨਾ, ਤੇ ਹਸਬੈਂਡ ਡਿਊਟੀ ਜਾਂਦੇ ਹੋਏ ਰਸਤੇ ਦੇ ਵਿੱਚ ਮੱਥਾ ਟੇਕ ਜਾਂਦੇ ਹੁੰਦੇ ਨੇ, ਤੇ ਬਟ ਦੇਗ ਘਰੋਂ ਅਸੀਂ ਬਣਾ ਕੇ ਲੈ ਕੇ ਜਾਂਦੇ ਹੁੰਦੇ ਹਾਂ। ਤੇ ਲਓ ਜੀ, ਇੱਥੇ ਮੰਮੀ ਦੇਗ ਰੈਡੀ ਕਰ ਦੇਣਗੇ ਤੇ ਹਸਬੈਂਡ ਜਾਂਦੇ ਟਾਈਮ ਮੱਥਾ ਟੇਕ ਜਾਣਗੇ। ਤੇ ਲਓ ਜੀ, ਦੇਖੋ ਦੇਗ ਬਣ ਕੇ ਬਿਲਕੁਲ ਤਿਆਰ ਹੈ। ਇਹ ਬਹੁਤ ਮੰਮੀ ਨੇ ਬਣਾਈ, ਬਹੁਤ ਟੇਸਟੀ, ਕਿਉਂਕਿ ਗੁਰੂ ਘਰ ਵਾਂਗੂ, ਕਿਉਂਕਿ ਗੁਰੂ ਘਰ ਹੀ ਚੜਾਉਣੀ ਹੁੰਦੀ ਹੈ ਤੇ ਗੁਰੂ ਘਰ ਦੀ ਕੋਈ ਵੀ ਚੀਜ਼ ਹੈ ਜਿਹੜੀ ਬਹੁਤ ਟੇਸਟੀ ਹੁੰਦੀ ਹੈ ਨਾ, ਚਾਹੇ ਉਹ ਲੰਗਰ ਹੋਵੇ, ਚਾਹੇ ਉਹ ਹੋਵੇ ਹੈ ਨਾ, ਦੇਗ ਹੋਵੇ। ਤੇ ਲਓ ਜੀ, ਇੱਥੇ ਆ ਗਈ ਸੀ ਜਪਜੋਤ ਸਿੰਘ ਬਰਾੜ ਦੀ ਵਾਰੀ ਤੇ ਇੱਥੇ ਜਪਜੋਤ ਸਿੰਘ ਬਰਾੜ ਉੱਠ ਖੜੇ ਸੀ ਮਿਲਕ ਵਗੈਰਾ ਪੀ ਕੇ, ਐਂਡ ਉਸ ਤੋਂ ਬਾਅਦ ਆਪਣੇ ਪਾਪਾ ਜੀ ਨਾਲ ਪਲੇ ਲੱਗ ਗਈ ਸੀ ਕਰਨ। ਤੇ ਅੱਜ ਇਹਨਾਂ ਨੇ ਕੱਢ ਕੇ ਦਿੱਤੀ ਇਹਨੂੰ ਜਪਜੋਤ ਨੂੰ ਆਪਣੀ ਜੀਪ, ਕਿਉਂਕਿ ਇਹ ਚਾਰਜ ਲੱਗਦੀ, ਇਹਨੂੰ ਚਾਰਜ ਕਰਿਆ ਹੋਇਆ ਸੀ। ਚਲੋ ਇਹਦੇ ਨਾਲ ਹੁਣ ਨਾ ਥੋੜ੍ਹਾ ਜਿਹਾ ਇੱਕ, ਮਤਲਬ ਤੁਹਾਨੂੰ ਵੀ ਪਤਾ ਜਪਜੋਤ 3 ਸਾਲ ਦਾ ਹੋ ਗਿਆ ਤੇ ਹੁਣ ਥੋੜ੍ਹਾ ਜਿਹਾ ਡਰਾਈਵ ਵਗੈਰਾ ਆਪੇ ਸਿੱਖੂਗਾ ਕਰਨਾ। ਫਿਲਹਾਲ ਪਹਿਲਾਂ ਤਾਂ ਇਹਨੂੰ ਰਿਮੋਟ 'ਤੇ ਚਲਾਉਂਦੇ ਸੀ, ਹੁਣ ਰਿਮੋਟ 'ਤੇ ਆਪਾਂ ਨਹੀਂ ਚਲਾਉਂਦੇ, ਹੁਣ ਇਹਨੂੰ ਥੋੜ੍ਹਾ ਜਿਹਾ ਸਿਖਾ ਰਹੇ ਹਾਂ ਥੋੜ੍ਹਾ ਜਿਹਾ, ਤੇ ਆਪੇ ਸਿੱਖ ਜੂਗਾ।
ਚਲੋ ਜੀ, ਟਾਈਮ ਹੋ ਗਿਆ ਸ਼ਾਮ ਦੇ 6:30 ਵਜੇ ਹੋਣ ਵਾਲੇ ਆ, 6:28 ਹੋ ਗਏ। ਤੇ ਮੈਂ ਨਾ ਟਿਊਸ਼ਨ ਪੜ੍ਹਾ ਕੇ 6 ਵਜੇ ਤੇ ਹੋ ਗਈ ਸੀ ਫ੍ਰੀ। ਜਪਜੋਤ ਔਰ ਮੰਮੀ ਗਏ ਬਾਹਰ ਘੁੰਮੀ ਘੁੰਮੀ ਕਰਨੇ, ਤੇ ਆਪਾਂ ਹਜੇ ਬਣਾਉਣੀ ਸਬਜ਼ੀ। ਤੇ ਅੱਜ ਮੈਂ ਸਬਜ਼ੀ ਜਿਹੜੀ ਹਜੇ ਤੱਕ ਬਣਾਈ ਕੋਈ ਨਹੀਂ, ਅੱਜ ਬਣਾਉਣੇ ਆ ਸਬਜ਼ੀ। ਦੇਖਦੇ ਹਾਂ ਕਿਹੜੀ ਸਬਜ਼ੀ ਬਣਾਉਣੀ ਅੱਜ, ਦੇਖਦੇ ਹਾਂ ਮੈਂ।
ਲਓ ਜੀ, ਆਪਾਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਇੱਕ ਮਿੰਟ ਜੀ, ਆਪਾਂ ਅੱਜ ਬਣਾਉਣੀ ਆਲੂ ਮਟਰ ਦੀ ਸਬਜ਼ੀ। ਘਰੇ ਹੁਣ ਕੋਈ ਨਹੀਂ ਹੈ, ਡੈਡੀ ਮੈਨੂੰ ਤਾਂ ਪਾਣੀ ਲੈਣ ਗਏ ਆ, ਪਤਾ ਦੁੱਧ ਪਾਉਣ ਗਏ ਆ। ਸਭ ਤੋਂ ਪਹਿਲਾਂ ਮਟਰਾਂ ਦੀ ਸਫਾਈ ਕਰਾਂਗੇ ਚੰਗੀ ਤਰ੍ਹਾਂ। ਮੈਨੂੰ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਸੁਭਾਅ ਮੇਰਾ। ਹੁਣ ਆਪਾਂ ਨਾ ਛਿੱਲ ਲਈਏ ਦਵਾ ਦਵ। ਜੱਪ ਦੇ ਆਉਣ ਤੋਂ ਪਹਿਲਾਂ ਮੈਂ ਤੜਕਾ ਲਗਾਣਾ ਸਬਜ਼ੀ ਨੂੰ। ਮੈਂ ਕਿਹਾ ਚਲੋ ਵਲੌਗ the and ਵੀ ਕੀ ਪਿਆ ਹਜੇ ਆਪਣਾ ਕਰਨਾ। ਅੱਜ ਆਪਾਂ ਬਿਨਾਂ ਆਇਲ ਤੋਂ ਬਣਾਵਾਂਗੇ ਸਬਜ਼ੀ, ਜਮਾਂ ਬਿਨਾਂ ਆਇਲ ਤੋਂ। ਕੱਲ੍ਹ ਤੇ ਇੱਕ ਚਮਚਾ ਪਾਇਆ ਸੀ ਨਾ, ਵਿਦਆਊਟ, ਬਿਲਕੁਲ ਬਿਨਾਂ ਆਇਲ ਤੋਂ ਤਾਂ ਤਰੀ ਵਾਲੀ ਸਬਜ਼ੀ ਬਣਾ ਕੇ ਦਿਖਾਵਾਂਗੀ ਮੈਂ ਤੁਹਾਨੂੰ। ਇੱਕ ਚਮਚਾ ਵੀ ਨਹੀਂ ਪਾਣਾ, ਠੀਕ ਹੈ। ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਕਿ ਸਮ ਟਾਈਮ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਆਲਵੇਜ਼ ਹੀ ਆਪਾਂ ਹਨਾ ਕਿ ਆਪਾਂ ਖਾਣਾ ਹੀ ਹੁੰਦਾ, ਕਈ ਵਾਰੀ ਆਪਾਂ ਨਹੀਂ ਵੀ ਖਾਣਾ ਹੁੰਦਾ ਤੇਲ, ਤਾਂ ਤੁਸੀਂ ਇਸ ਪ੍ਰਕਾਰ ਵੀ ਬਣਾ ਕੇ ਖਾ ਸਕਦੇ ਹੋ। ਸੁੱਕੀ ਤਰੀ ਵਾਲਾ ਜਿਹੜਾ ਦੱਸਿਆ ਸੀ ਤੁਹਾਨੂੰ ਮੈਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਨਾ, ਸੁੱਕੀ ਤਰੀ ਜੇਕਰ ਸੁੱਕੀ ਸਬਜ਼ੀ ਬਣਾਉਣੀ ਹੈ ਤੁਸੀਂ, ਤਾਂ ਤੁਸੀਂ ਉਸ ਤਰ੍ਹਾਂ ਉੱਪਰ ਉਹਦੇ ਫਰਾਈ ਪੈਨ ਜਾਂ ਕੋਈ ਚੀਜ਼ ਦੇ ਵਿੱਚ, ਥਾਲ ਦੇ ਵਿੱਚ, ਪਰ ਜਿਹੜਾ ਵੀ ਭਾਂਡਾ ਤੁਹਾਡੇ ਕੋਲ ਹੈ ਅਵੇਲੇਬਲ ਆ, ਉਸ ਭਾਂਡੇ ਦੀ ਵਰਤੋਂ, ਜਿਹੜਾ ਭਾਂਡਾ ਤੁਹਾਡੇ ਕੋਲ ਉਸ ਟਾਈਮ ਹੈਗਾ ਉਹਨੂੰ ਤੁਸੀਂ ਯੂਜ਼ ਕਰਕੇ ਤੇ ਉਹ 'ਚ ਪਾਣੀ ਪਾ ਕੇ ਉਸ ਤਰ੍ਹਾਂ ਕਰ ਸਕਦੇ ਹੋ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਸੁੱਕੀ ਸਬਜ਼ੀ। ਜਿਹੜੀ ਤਰੀ ਆ ਨਾ, ਇਹ ਆਪਾਂ ਕੁੱਕਰ 'ਚ ਹੀ ਬਣਾਵਾਂਗੇ ਵਿਦ ਸੀਟੀ, ਉਵੇਂ ਸਾਰਾ ਕੁਝ ਪ੍ਰੋਸੈਸ। ਪਰ ਸੁੱਕੀ ਦੇ ਉੱਪਰ ਜੇ ਪਾਣੀ ਧਰਿਆ ਸੀ, ਇਹਦੇ ਵਿੱਚ ਪਾਣੀ ਨਹੀਂ ਧਰਨਾ, ਬਸ ਆਪਾਂ ਉਹ ਮੈਂ ਤੁਹਾਨੂੰ ਸਾਰੀ ਸ਼ੇਅਰ ਕਰੂੰਗੀ ਕਿੱਦਾਂ ਬਣਾਉਂਗੀ ਮੈਂ, ਠੀਕ ਹੈ ਜੀ। ਬਸ ਬਣਾਉਂਗੀ ਬਿਨਾਂ ਆਇਲ ਤੋਂ, ਜਮਾ ਇੱਕ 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 ਵੀ ਕਹਿ ਦੇਣਾ, ਇੱਕ ਚਮਚਾ ਵਿਦਆਊਟ, ਇੱਕ ਚਮਚਾ ਵੀ ਨਹੀਂ ਪਾਉਣਾ ਅੱਜ ਆਇਲ ਦਾ, ਠੀਕ ਹੈ ਜੀ। ਤੇ ਆਪਾਂ ਆਲੂ ਛਿੱਲ ਲਈਏ, ਅੱਜ ਆਲੂ ਉਬਾਲੇ ਨਹੀਂ ਗੇ ਮੈਂ, ਅੱਜ ਬਿਨਾਂ ਉਬਾਲੇ ਬਣਾਉਣੀ ਪਏਗੀ ਸਬਜ਼ੀ। ਵੈਸੇ ਤਾਂ ਮੇਰੀ ਆਦਤ ਆ, ਮੈਂ ਨਾ ਆਲੂ ਉਬਾਲ ਕੇ ਪਾਉਂਦੀ ਹੁੰਦੀ ਸਬਜ਼ੀ ਦੇ ਵਿੱਚ। ਚਲੋ ਜੀ, ਕੋਈ ਗੱਲ ਨਹੀਂ, ਅੱਜ ਮੇਰਾ ਟਾਈਮ ਨਹੀਂ ਲੱਗਾ, ਤਬੀਅਤ ਨਹੀਂ ਠੀਕ ਹੈਗੀ ਹਜੇ, ਹੋ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਰਿਕਵਰ, ਕਿਉਂਕਿ ਜਦੋਂ ਆਪਾਂ ਬਿਮਾਰ ਹੁੰਦੇ ਹਾਂ, ਬਿਮਾਰ ਤਾਂ ਆਪਾਂ ਇੱਕੋ ਜਲਦੀ ਹੋ ਜਾਂਦੇ ਹਾਂ ਨਾ, ਜਿਵੇਂ ਬਹੁਤ ਜਲਦੀ ਹੋ, ਪਰ ਜਿਹੜਾ ਕਵਰ ਹੋਣਾ, ਰਿਕਵਰ ਹੋਣਾ ਬਹੁਤ ਟਾਈਮ ਲੱਗਦਾ ਰਿਕਵਰ ਹੋਣ ਤੇ ਬੋਡੀ ਨੂੰ। ਸੋ ਬੋਡੀ ਰਿਕਵਰ ਹੋਣ ਤੇ ਟਾਈਮ ਲਊਗੀ ਤੇ ਰੋਜ਼ ਦਾ ਥੋੜ੍ਹਾ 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 ਫਰਕ ਪੈ ਰਿਹਾ ਤੇ ਜਲਦੀ ਜਿਹੜਾ ਥੋੜ੍ਹੇ ਦਿਨਾਂ ਤੱਕ ਜਿਹੜਾ ਸਰੀਰ ਦਾ ਫਰਕ ਪੈ ਜਾਊਗਾ, ਜਿਹੜੀ ਬਾਡੀ ਆਪਣੀ ਪ੍ਰੋਪਰ ਕੰਮ ਲੱਗ ਜੂਗੀ ਕਰਨ ਨਾ। ਇਹ ਹੁਣ ਬੋਡੀ ਨਾ ਥਕਾਵਟ ਮੰਗਦੀ ਹੈ। ਕੰਮ ਤਾਂ ਕਰ ਲੈਂਦੀ ਮੈਂ, ਕੰਮ ਵੀ ਮੇਰੇ ਤੋਂ ਜਿੰਨਾ ਬਣਦਾ ਮੈਂ ਕਰਦੀ ਹਾਂ, ਆਪਦੇ ਹਿੱਸੇ ਦਾ ਤਾਂ ਮੈਂ ਕਰਦੀ ਹਾਂ, ਤੇ ਬਟ ਫਿਰ ਵੀ ਬਾਡੀ ਨਾ ਸਾਥ ਘੱਟ ਦਿੰਦੀ ਹੈ। ਧੱਕੇ ਨਾਲ ਕੰਮ ਕਰ ਲੈਂਦੀ ਹਾਂ ਮੈਂ, ਸਗੋਂ ਮੰਮੀ ਕਹਿ ਦਿੰਦੇ ਤੂੰ ਨਾ ਕਰਿਆ ਕਰ, ਮੈਂ ਜਿਵੇਂ ਧੱਕੇ ਨਾਲ ਲੱਗ ਪੈਂਦੀ ਕਰਨਾ।
2 ਕੁ ਮਿੰਟ ਇਹਨਾਂ ਨੂੰ ਮਟਰਾਂ ਨੂੰ ਵਿੱਚੇ ਰਹਿਣ ਦਿੰਦੇ ਆਪਾਂ। ਤੇ ਆਪਾਂ ਹੁਣ ਦਵਾ ਦਾ ਪਹਿਲਾਂ ਕੱਟਦੇ ਹਾਂ, ਸਬਜ਼ੀ ਕੱਟ ਲਈਏ। ਜਦੋਂ ਉਸ ਤੋਂ ਬਾਅਦ ਜਿਹੜਾ ਬਿਨਾਂ ਆਇਲ ਤੋਂ ਤੜਕਾ ਲਗਾਵਾਂਗੇ, ਇੱਕ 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 ਚਮਚ ਵੀ ਨਹੀਂ ਪਾਉਣਾ ਅੱਜ ਆਪਾਂ, ਕਿਉਂਕਿ ਪਤਾ ਕੀ ਹੈ, ਜਿਹਨੇ ਬਿਨਾਂ ਆਇਲ ਤੋਂ ਖਾਣੀ ਬਿਨਾਂ ਆਇਲ ਤੋਂ ਖਾ ਲੂਗਾ, ਜਿਹਨੇ ਖਾਣੀ ਆ ਸਬਜ਼ੀ ਘਿਓ ਵਾਲੀ, ਉਹਦੇ ਵਿੱਚ ਆਪਾਂ ਦੇਸੀ ਘਿਓ ਦਾ ਚਮਚਾ ਪਾ ਕੇ ਸਬਜ਼ੀ 'ਚ ਦੇ ਸਕਦੇ। ਇਹ ਨਹੀਂ ਹੁੰਦਾ ਕਿ ਆਪਾਂ ਕਿ ਸਾਰੇ ਘਰਦਿਆਂ ਨੇ ਆਪਾਂ ਕਹਿ ਦਈਏ ਕਿ ਸਾਰਿਆਂ ਨੇ ਬਿਨਾਂ ਆਇਲ ਵਾਲੀ ਸਬਜ਼ੀ ਖਾਣੀ, ਸਾਰਿਆਂ ਨੇ ਨਹੀਂ। ਤੁਸੀਂ ਬਣਾ ਬਿਨਾਂ ਆਇਲ ਵਾਲੀ ਲਓ, ਬਟ ਜਿਨ੍ਹਾਂ ਨੇ ਖਾਣਾ ਹੁੰਦਾ ਆਇਲ, ਉਹਦੇ ਵਾਸਤੇ ਤੁਸੀਂ ਕੀ ਕਰੋ ਕਿ ਦੇਸੀ ਘਿਓ ਦਾ ਚਮਚਾ ਜਦੋਂ ਰੋਟੀ ਖਾਂਦੇ ਹੋ ਤੁਸੀਂ ਨਾ, ਉਦੋਂ ਵਿੱਚ ਪਾ ਦਿਓ। ਹੁਣ ਅਸੀਂ ਲਓ ਜੀ, ਕੁਛ ਨਹੀਂ ਗਰਮ ਕਰਨਾ ਆਪਾਂ ਆਪਣਾ ਜਿਹੜਾ, ਇੱਕ ਮਿੰਟ, ਦਿਖ ਰਿਹਾ ਤੁਹਾਨੂੰ ਚੰਗੀ ਤਰ੍ਹਾਂ? ਕੁੱਕਰ ਬਿਲਕੁਲ ਖਾਲੀ ਹੈ, ਨੋ ਆਇਲ ਹੈ, ਵੇਖ ਲਓ, ਬਿਲਕੁਲ ਆਇਲ ਵਗੈਰਾ ਕੁਛ ਨਹੀਂ ਹੈਗਾ। ਸਭ ਤੋਂ ਪਹਿਲਾਂ ਕੀ ਕਰਾਂਗੇ, ਇਹਦੇ ਵਿੱਚ ਪਿਆਜ਼ ਪਾਵਾਂਗੇ, ਠੀਕ ਹੈ ਜੀ। ਇਹਦੇ ਵਿੱਚ ਹੀ ਪਾਵਾਂਗੇ ਆਪਾਂ ਟਮਾਟਰ, ਠੀਕ ਹੈ ਜੀ। ਇਹਨੂੰ ਕਰਾਂਗੇ ਮਿਕਸ। ਇਹਦੇ ਵਿੱਚ ਹੀ ਪਾਵਾਂਗੇ ਮਸਾਲੇ ਆਪਾਂ, ਠੀਕ ਹੈ ਜੀ। ਸਵਾਦ ਅਨੁਸਾਰ ਜਿਹੜਾ ਤੁਸੀਂ ਮਸਾਲੇ ਪਾਉਂਦੇ ਹੋ, ਉਹ ਮਸਾਲੇ ਪਾਓ ਸਾਰੇ, ਠੀਕ ਹੈ ਜੀ। ਜੀਰਾ ਸਕਿਪ ਹੋ ਗਿਆ ਇਹਦੇ ਚ। ਲਓ ਜੀ, ਹੁਣ ਆਪਾਂ ਕੀ ਕਰਨਾ, ਪਾਣੀ ਪਾਉਣਾ ਇਹਦੇ ਵਿੱਚ। ਲਓ ਜੀ, ਆਪਾਂ ਹੁਣ ਮਸਾਲਾ ਭੁੰਨਾਂਗੇ, ਠੀਕ ਹੈ ਜੀ। ਹੁਣ ਆਪਾਂ ਮਸਾਲੇ ਨੂੰ ਭੁੰਨਣ ਲਈ ਛੱਡ ਦਾਂਗੇ, ਕੁਛ ਨਹੀਂ ਕਰਨਾ, ਮਸਾਲੇ ਨੂੰ ਭੁੰਨਣ ਲਈ ਛੱਡ ਦਿਓ ਇਸੇ ਤਰ੍ਹਾਂ, ਠੀਕ ਹੈ ਜੀ। ਲਓ ਜੀ, ਮਸਾਲਾ ਹੁਣ ਬਿਲਕੁਲ ਆਪਣਾ ਰੈਡੀ ਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਮਟਰ। ਮਟਰ ਆਪਣੇ ਸਪਰਾਊਟ ਹੀ ਬਣ ਗਏ। ਨਾਲ ਹੀ ਪਾਵਾਂਗੇ ਆਲੂ, ਠੀਕ ਹੈ ਜੀ। ਇਹਨੂੰ ਕਰਾਂਗੇ ਮਿਕਸ। ਦੇਖੋ ਤੇ ਸਹੀ ਤੁਸੀਂ, ਬਿਨਾਂ ਆਇਲ ਤੋਂ ਵੀ ਸਬਜ਼ੀ ਬਹੁਤ ਟੇਸਟੀ ਬਣੂਗੀ, ਠੀਕ ਹੈ ਜੀ। ਇਹਨੂੰ ਕਰੋ ਮਿਕਸ, ਬਾਅਦ ਚ ਕਰੋ ਪਾਣੀ ਐਡ, ਜਿੰਨਾ ਤੁਹਾਨੂੰ ਪਾਣੀ ਦੀ ਲੋੜ ਹੈ। ਠੀਕ ਹੈ, ਪਾਣੀ ਹੋਰ ਪਾਓ। ਜਦੋਂ ਬਣੀ ਉਦੋਂ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਬਣੀ ਹੈ। ਹੁਣ ਨਾ ਮੇਰਾ ਮਾਈਂਡ ਵਿੱਚ ਕੁਝ ਆਇਆ ਕੁਝ ਖਾਣ ਦਾ, ਤੇ ਆਪਾਂ ਟਮਾਟਰ ਲਿਆ, ਦੋ ਪਿਆਜ਼ ਲਏ, ਖੀਰਾ ਲਿਆ ਅੱਧਾ। ਆਹ ਫੁੱਲੀਆਂ ਜਿਹੀਆਂ ਹੁੰਦੀਆਂ ਨਾ ਨਮਕੀਨ ਫੁੱਲੀਆਂ ਜਿਹੀਆਂ ਤਰ੍ਹਾਂ ਜੀ ਫਿੱਕੀਆਂ ਆਉਂਦੀਆਂ ਨੇ, ਇਸ ਤਰ੍ਹਾਂ ਨਮਕੀਨ ਵੀ ਆਉਂਦੀਆਂ ਨੇ। ਹਲਦੀਰਾਮ ਦੇ ਵਿੱਚ ਆਉਂਦੀਆਂ, ਮਤਲਬ ਹਲਦੀਰਾਮ।
ਲਓ ਜੀ, ਆਹ ਸਮਾਨ ਆ ਗਿਆ ਸੀ ਕੁਛ ਆਪਣਾ। ਇਹ ਵੀ ਦੱਸਾਂਗੇ ਆਪਣਾ ਕਾਹਦਾ ਸਮਾਨ ਆ, ਇਹ ਵੀ ਤੁਹਾਨੂੰ ਇੱਕ ਦੋ ਦਿਨਾਂ ਤੱਕ ਪਤਾ ਲੱਗ ਹੀ ਜਾਊਗਾ। ਇਹ ਨਾ ਨਮਕੀਨ ਆ ਆਹ ਵਾਲੀਆਂ, ਜਿਵੇਂ ਆਪਣੇ ਗੁਰਦੁਆਰਾ ਸਾਹਿਬ 'ਚ ਫਿੱਕੀਆਂ ਮਿਲਦੀਆਂ ਹੁੰਦੀਆਂ ਪ੍ਰਸ਼ਾਦ ਦੇ ਤੌਰ ਤੇ, ਉਸ ਤਰ੍ਹਾਂ ਇਹ ਨਮਕੀਨ ਵੀ ਹਲਦੀਰਾਮ ਦੇ 'ਚ ਮਿਲਦੀ ਆ ਪੈਕਟ 'ਚ। ਤੇ ਇਹਨੂੰ ਆਪਾਂ ਰੈਡੀ ਕਰਦੇ ਆ ਇੱਕ ਬੇਲਪੂਰੀ ਦੀ ਤਰ੍ਹਾਂ। ਬਸ ਇਹਦੇ 'ਚ ਬਰੀਕ ਬਰੀਕ ਪਿਆਜ਼ ਕੱਟ ਲਓ, ਠੀਕ ਹੈ ਜੀ। ਤੇ ਬਹੁਤ ਟੇਸਟੀ ਲੱਗਦੇ ਵੀ। ਸਬਜ਼ੀ ਬਿਨਾਂ ਆਇਲ ਤੋਂ ਜਿੰਨਾ ਤੁਸੀਂ ਮਸਾਲਾ ਭੁੰਨ ਲਓਗੇ, ਸਬਜ਼ੀ ਉਹਨੀ ਵੇਖੋ ਉਹਦੀ ਜਿਹੜੀ ਰੰਗਤ ਆ ਤਰੀ ਦੀ ਲਾਲ ਲਾਲ ਹੋ ਗਈ। ਕਿਉਂ ਆ ਗਈ? ਕਿਉਂਕਿ ਮਸਾਲੇ ਨੂੰ ਆਪਾਂ ਭੁੰਨਿਆ ਬਹੁਤ ਆ। ਜ਼ਰੂਰੀ ਨਹੀਂ ਹੁੰਦਾ ਕਿ ਤੇਲ ਜੇ ਤੁਸੀਂ ਵਾਹਵਾ ਸਾਰੇ ਕੜਛੀ ਦੋ ਤੇਲ ਦੀਆਂ ਪਾਓਗੇ ਤੇ ਜਿਹੜੀ ਸਬਜ਼ੀ ਦੀ ਰੰਗਤ ਲਾਲ ਆਊਗੀ, ਜ਼ਰੂਰੀ ਨਹੀਂ ਹੁੰਦਾ। ਮਸਾਲਾ ਭੁੰਨਣ ਤੇ ਡਿਪੈਂਡ ਹੁੰਦਾ ਕਿ ਤੁਸੀਂ ਮਸਾਲੇ ਨੂੰ ਕਿੰਨਾ ਭੁੰਨ ਰਹੇ ਹੋ। ਜਿਹੜਾ ਮਸਾਲੇ ਭੁੰਨਣ ਤੇ ਡਿਪੈਂਡ ਹੁੰਦਾ ਸਾਰਾ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਸਾਰਾ ਕੁਝ ਕਿ ਜੇਕਰ ਕਹੀਏ ਆਪਾਂ ਤੇਲ ਤੋਂ ਬਿਨਾਂ ਕੁਝ ਬਣ ਨਹੀਂ ਸਕਦਾ, ਤੇਲ ਤੋਂ ਬਿਨਾਂ ਬਹੁਤ ਕੁਝ ਬਣ ਸਕਦਾ। ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਮੈਂ ਹੁਣ ਤੇਲ ਤੋਂ ਬਿਨਾਂ ਵਾਂਗੂ ਹੀ ਸਬਜ਼ੀਆਂ ਬਣਾ ਰਹੀ ਹਾਂ ਤੁਹਾਡੇ ਸਾਹਮਣੇ, ਠੀਕ ਹੈ ਜੀ। ਆਹ ਟਮਾਟਰ, ਬਰੀਕ ਬਰੀਕ ਪਿਆਜ਼ ਕੱਟ ਰਹੀ ਹਾਂ ਨਾਲ ਨਾਲ। ਇੱਕ ਟਮਾਟਰ, ਸਾਰੇ ਟਮਾਟਰ ਤੁਹਾਨੂੰ ਪਤਾ ਮੈਂ ਬੀ ਕੱਢ ਕੇ ਯੂਜ਼ ਕਰਦੀ ਹਾਂ। ਅੱਧਾ ਖੀਰਾ ਪਿਆ ਸੀ, ਖੀਰੇ ਵੀ ਫੋਨ ਕਰਨਾ ਹਸਬੰਡ ਨੂੰ। ਲਓ ਜੀ, ਖੀਰਾ ਕੱਟ ਲਾਂਗੇ ਆਪਾਂ ਵਿੱਚ। ਲਓ ਜੀ, ਖੀਰਾ, ਟਮਾਟਰ ਔਰ ਪਿਆਜ਼ ਕੱਟ ਲਿਆ ਮੈਂ। ਤੇ ਮੈਂ ਤੁਹਾਨੂੰ ਦੱਸਦੀ ਮੈਂ ਕਿੱਦਾਂ ਕਰੂੰਗੀ। ਮੈਂ ਕਿੱਥੇ ਰੱਖਤਾ? ਆ ਲਿਆ। ਲਓ ਜੀ, ਆਹ ਵੇਖੋ, ਜਿਵੇਂ ਇੱਕ ਕੌਲਾ ਲੈ ਲਿਆ ਮੈਂ ਵਿੱਚ। ਆਹ ਵਾਲੀ ਦੇਖੋ, ਇਸ ਤਰ੍ਹਾਂ ਦੀ ਮੈਂ ਕੌਲੇ 'ਚ ਪਾ ਕੇ ਦਿਖਾਉਂਦੀ। ਬਾਹਲੀ ਨਹੀਂ ਮੈਂ ਲਈ, ਥੋੜੇ ਜਿਹੇ ਲਏ ਆ, ਠੀਕ ਹੈ। ਮੈਂ ਵਿੱਚ ਇਹ ਸਾਰੀ ਵੈਜਿਸ ਪਾ ਲਾਂਗੇ, ਠੀਕ ਹੈ ਜੀ। ਸਪੂਨ ਦੇ ਨਾਲ ਕਰਾਂਗੇ ਮਿਕਸ। ਤੁਹਾਡੀ ਮਰਜ਼ੀ, ਤੁਸੀਂ ਇਹਦਾ ਚਾਟ ਮਸਾਲਾ ਪਾਉਣਾ, ਚਾਟ ਮਸਾਲਾ ਪਾ ਲਓ। ਵਿੱਚ ਲੈਮਨ ਨੂੰ ਕਰਾਂਗੇ, ਨਿੰਬੂ ਨੂੰ ਨਿਚੋੜ ਲਾਂਗੇ ਆਪਾਂ। ਇੱਕ ਨਿਚੋੜਨਾ, ਇੱਕ ਨਿਚੋੜ ਲਓ, ਅੱਧਾ ਨਿਚੋੜਨਾ, ਅੱਧਾ। ਮੇਰਾ ਨਿੰਬੂ ਥੋੜਾ ਵੱਡਾ ਸੀ, ਇਸ ਕਰਕੇ ਮੈਂ ਇੱਕ ਹੀ ਅੱਧਾ ਨਿਚੋੜਿਆ। ਨਮਕ ਮੈਂ ਇਹਦੇ ਚ ਐਡ ਔਨ ਨਹੀਂ ਕਰਨਾ, ਤੁਹਾਡੀ ਚੁਆਇਸ ਆ, ਤੁਸੀਂ ਇਹਦੇ ਚਾਟ ਮਸਾਲਾ ਪਾ ਸਕਦੇ ਹੋ, ਕਾਲਾ ਨਮਕ ਪਾ ਸਕਦੇ ਹੋ, ਚਾਟ ਮਸਾਲਾ ਪਾ। ਦੇਖੋ ਕਿੰਨੀ ਵਧੀਆ ਟੇਸਟੀ ਤਿਆਰ ਹੋਈ ਹੈ। ਲਓ ਜੀ, ਸਬਜ਼ੀ ਦਿੱਤੀ ਹੈ ਮੈਂ ਧਰ। ਟਾਈਮ ਵੀ ਮੈਨੂੰ ਲੱਗਦਾ 6:45 ਵਜੇ ਦਾ ਕਰੀਬ ਹੋ ਗਿਆ ਹੋਊਗਾ। ਸਬਜ਼ੀ 10 ਮਿੰਟਾਂ ਤੱਕ ਬਣੂਗੀ ਤੇ ਆਪਾਂ ਬੇਲਪੂਰੀ ਖਾਂਦੇ ਆ ਥੋੜੀ ਜਿਹੀ।
ਠੀਕ ਹੈ ਜੀ। ਵੈਸੇ ਤਾਂ ਮੇਰਾ ਫਰੂਟ ਕੱਟਿਆ ਪਿਆ ਸੀ, ਬਟ ਮੈਂ ਖਾਣਾ ਤਾਂ ਫਰੂਟ ਸੀ। ਇਹ ਦੇਖੋ, ਫਰੂਟ ਨਹੀਂ ਹੁਣ ਫਿਰ ਆਪਾਂ ਖਾਂਦੇ, ਹੁਣ ਆਪਾਂ ਠਹਿਰ ਕੇ ਖਾ ਲਾਂਗੇ ਫਰੂਟ। ਤੇ ਥੋੜੀ ਜਿਹੀ ਬੇਲ ਪੂਰੀ ਖਾ ਲਈਏ, ਕਿਉਂਕਿ ਇਹਦੇ ਵਿੱਚ ਕੋਈ ਨਮਕ ਵਗੈਰਾ ਜ਼ਿਆਦਾ ਮੈਂ ਐਡ ਨਹੀਂ ਕੀਤਾ, ਵੈਜ। ਲਓ ਜੀ, ਬੇਲ ਪੂਰੀ ਆਪਾਂ ਥੋੜੀ ਜਿਹੀ ਖਾ ਲਈ ਹੈ। ਜਪਜੋਤ ਹੁਣ ਫਿੱਕੀ ਖਾਣ ਲੱਗਾ। ਫਿੱਕੀ ਦੇਖ ਲਓ ਇਦਾਂ ਦੀ ਆ। ਹਾਂ, ਮੈਨੂੰ ਤਾਂ ਸੋਹਣਾ ਲੱਗਾ ਕੱਪੜਾ ਪਾਉਣਾ ਨਾ ਗਰਮੀਆਂ ਦਾ।
ਹਾਂ, ਉਹ ਤਾਂ ਹੁਣ ਗਰਮੀ 'ਚ ਹੀ ਪਾਉ ਨਾਲੇ ਲੋੜ।
ਮੰਮੀ ਸੂਟ ਲੈ ਕੇ ਆਈ ਸੀ ਇੱਕ, ਤੇ ਉਹਦੀ ਗੱਲ ਕਰਦੇ ਸੀ, ਤੁਹਾਨੂੰ ਵਿਖਾ ਦੂੰਗੀ ਮੈਂ ਕਿ ਸੋਹਣਾ ਕਿ ਨਹੀਂ। ਸਸਤਾ ਜਿਹਾ ਹੀ ਆ, ਬੜਾ ਮਹਿੰਗਾ ਨਹੀਂਗਾ। ਤੇ ਲੈ ਹੁਣ ਆਪਾਂ ਕਰਦੇ ਆ ਸੈਰ। ਅੱਜ ਆ ਜਿਹੜੀ ਬਿੰਦੀ ਹੈ ਨਾ, ਇਹ ਬਿੰਦੀਆਂ ਦੇ ਪੱਤੇ ਨਾ ਅੱਜ ਮੰਮੀ ਨੇ ਲੱਭ ਕੇ ਦਿੱਤੇ ਪੁਰਾਣੇ। ਵਾਕ ਕਰਦੀ ਥੋੜੀ ਜਿਹੀ। ਬਹੁਤ ਖਰਾਬ ਕਰਦੀ, ਜਦੋਂ ਦਾ ਅਸੀਂ ਵਿਆਹ ਜਾ ਵੇਖ ਕੇ ਆਏ ਆ, ਉਦੋਂ ਬਾਅਦ ਦੀ ਖਰਾਬ ਹੀ ਕਰਦੀ ਸਾਡੀ ਮੱਝ ਸਾਨੂੰ। ਕਦੇ ਟਾਈਮ ਨਾਲ ਦੇ ਦਿੰਦੀ ਆ, ਕਦੇ ਮਿੰਨਤਾਂ ਕਰਾ ਕਰਾ ਕੇ ਦੁੱਧ ਦਿੰਦੀ ਆ। ਲਓ ਜੀ, ਸੀਟੀਆਂ ਆਪਣੀਆਂ ਵੱਜੀ ਜਾਂਦੀਆਂ, 2 ਵੱਜ ਗਏ, ਇੱਕ ਹੋਰ ਮਾਰ ਲਈਏ ਤੇ then ਸਬਜ਼ੀ ਆਪਣੀ ਰੈਡੀ ਹੈ। ਸੈਰ ਤਾਂ ਬਸ ਸੈਰ ਹੀ ਰਹਿ ਗਈ, ਆਪਣੇ ਕੰਮ ਹੋ ਗਏ ਤੇ ਸੈਰ ਕਰਦੇ ਹੁਣ ਆਪਾਂ ਕੱਢਦੇ ਆ। ਪਤਾ ਕੀ, ਮੱਝਾਂ ਹੁੰਦੀਆਂ ਨਾ ਜਿਹੜੀਆਂ, ਫਿਰ ਇਹ ਡਰ ਜਾਂਦੀਆਂ ਨੇ। ਆ ਦੇਖੋ, ਟਾਈਮ ਦੇਖ ਲਓ ਇਹਦਾ ਕਿਹੜਾ, 6:45 ਵਜੇ ਕੱਢਣ ਲੱਗੀ ਮੰਮੀ ਤਾਂ। ਖਰਾਬ ਹੋ ਗਈ ਵਿਚਾਰੀ। ਇਹ ਨਾ ਅਸੀਂ ਜਦੋਂ ਗਏ ਨਾ ਵਿਆਹ ਤੇ, ਤੁਹਾਨੂੰ ਦੱਸਿਆ ਸੀ ਆ ਬਿੰਦੀ, ਤੁਸੀਂ ਕਹਿਣਾ ਅੱਜ ਏਡੀ ਵੱਡੀ ਬਿੰਦੀ ਲਾਈ। ਇਹ ਨਾ ਬਿੰਦੀਆਂ ਮੰਮੀ ਅੱਜ ਸਫਾਈ ਕਰੀ ਜਾਂਦੇ ਸੀਗੇ ਤੇ ਮੇਰੇ ਚਾਰ ਪੱਤੇ ਲੱਭੇ ਉੱਥੋਂ, ਦੋ ਵੱਡੀਆਂ ਬਿੰਦੀਆਂ ਦੇ, ਇੱਕ ਛੋਟੀਆਂ ਦੇ, ਇੱਕ ਲੰਬੀਆਂ ਦੇ। ਚਾਰ ਤਰ੍ਹਾਂ ਦੀ ਬਿੰਦੀਆਂ ਦੇ ਪੱਤੇ ਲੱਭੇ ਅੱਜ ਮੈਨੂੰ ਅੰਦਰੋਂ, ਤੇ ਮੈਨੂੰ ਦਿੱਤੇ ਤੇ ਮੈਂ ਦਵਾ ਦਵ ਇੱਕ ਤਾਂ ਲਗਾ ਹੀ ਲਈ। ਮੈਂ ਪਹਿਲਾਂ ਵੱਡੀਆਂ ਹੀ ਲਾਉਂਦੀ ਸੀ, ਹੁਣ ਹੀ ਮੈਂ ਛੋਟੀਆਂ ਲਾਉਣ ਲੱਗੀ। ਪਹਿਲਾਂ ਮੈਂ ਵੱਡੀ ਬਿੰਦੀ ਲਾਉਂਦੀ ਸੀ, ਪਹਿਲਾਂ ਸਟਾਰਟਿੰਗ ਵਿੱਚ ਹੀ ਵੱਡੀ ਵੱਡੀ ਐਡੀ ਬਿੰਦੀ ਲਾਉਂਦੀ ਸੀ। ਮੈਨੂੰ ਵੱਡੀ ਬਿੰਦੀ ਸੋਹਣੀ ਲੱਗਦੀ ਆ, ਕਿਸੇ ਨੂੰ ਨਹੀਂ ਆਪਾਂ ਆਦਤ। ਹਾਂਜੀ, ਸੀਟੀ ਥੱਲੇ ਕਰੀਏ ਨਾ। ਸਾਡਾ ਕੁੱਕਰ ਅਸੀਂ ਨਵਾਂ ਹੀ ਲਵਾਂਗੇ। ਸਾਡੇ ਕੁੱਕਰ ਤਾਂ ਬਹੁਤ ਆ, ਪਰ ਸੀਟੀਆਂ ਤੋਂ ਕੰਮ ਖਰਾਬ ਜਿਹਾ ਹੋ ਜਾਂਦਾ। ਮੈਨੂੰ ਪਸੰਦ ਹੀ ਇਹ ਆ, ਕੀ ਕਰਾਂ ਮੈਂ। ਇੱਕ ਵੱਡਾ ਸਾਰਾ ਕੁੱਕਰ, ਉਹਦੀ ਵੀ ਸੀਟੀ ਤੋਂ ਮੈਨੂੰ ਗੁੱਸਾ ਚੜਿਆ ਸੀ। ਇੱਕ ਬਿਲਕੁਲ ਛੋਟਾ ਜਿਹਾ ਜੱਪ ਜੋਤ ਦਾ ਹੈਗਾ। ਲਓ ਜੀ, ਚੈੱਕ ਕਰਵਾਈਏ ਫਿਰ ਸਬਜ਼ੀ ਤੁਹਾਨੂੰ। ਚੈੱਕ ਕਰਵਾਉਣੇ ਹੁਣ ਆਪਾਂ ਬਿਨਾਂ ਤੇਲ ਵਾਲੀ ਸਬਜ਼ੀ ਕਿੱਦਾਂ ਬਣੀ ਆਪਣੀ। ਲਓ ਜੀ, ਕੁੱਕਰ ਨੂੰ ਖੋਲਦੇ ਹਾਂ। ਦੇਖੋ, ਕੋਈ ਨਹੀਂ ਕਹਿ ਸਕਦਾ ਕਿ ਇਹ ਬਿਨਾਂ ਤੇਲ ਤੋਂ ਸਬਜ਼ੀ ਬਣੀ ਹੋਈ ਹੈ, ਕਿਉਂਕਿ ਜਿਹੜੀ ਆਪਾਂ ਸਬਜ਼ੀ ਇਹਨੂੰ ਪਹਿਲਾਂ ਇੰਨਾ ਕੁ ਆਪਾਂ ਕਾੜ ਲਿਆ ਸੀ, ਕੋਈ ਕਹਿ ਨਹੀਂ ਸਕਦਾ ਕਿ ਇਹ ਬਿਨਾਂ ਤੇਲ ਤੋਂ। ਦੇਖੋ, ਲਾਲ ਰੰਗ ਦੀ ਇਹਦੀ ਤਰੀ ਬਣੀ ਹੈ ਬਿਲਕੁਲ। ਦੇਖੋ ਸਬਜ਼ੀ ਬਿਨਾਂ ਤੇਲ ਤੋਂ ਵੀ ਆਪਾਂ ਜਿੱਦਾਂ ਦੀ ਮਰਜ਼ੀ ਸਬਜ਼ੀ ਬਣਾ ਸਕਦੇ ਹਾਂ। ਲਓ ਜੀ, ਲਾਈਟ ਚਲ ਗਈ ਆ, ਤੁਹਾਨੂੰ ਵਲੌਗ ਵੀ ਕਿੱਥੇ ਸ਼ੂਟ ਨਹੀਂ ਹੋਣਾ, ਹਨੇਰਾ ਬਹੁਤ ਹੋ ਗਿਆ। ਦੇਖੋ, ਲਾਈਟ ਗਈ ਹੈ ਚੱਲ। ਤੇ ਹੁਣ ਆਪਾਂ ਵਲੌਗ ਦਾ ਇੱਥੇ ਕਰਦੇ ਐਂਡ, ਕਿਉਂਕਿ ਕੰਟੀਨਿਊ ਨਹੀਂ ਕਰ ਸਕਦੇ, ਕਿਉਂਕਿ ਉੱਧਰਲੀਆਂ ਸਾਰੀਆਂ ਲਾਈਟਾਂ ਇਨਵਰਟਰ ਤੇ ਨਹੀਂ ਹੈਗੀਆਂ। ਬੇਟਾ, ਊਂ ਤੁਰਦੇ ਆਪਾਂ ਵਲੌਗ the and ਕਰਦੀ ਇੱਕ ਵਾਰੀ, ਫਿਰ ਤੋਂ ਕਰਦੀ, ਫਿਰ ਆਪਾਂ ਸੈਰ ਕਰਦੇ। ਅਸੀਂ ਕਰਨ ਲੱਗੇ ਸੀ ਵਾਕ, ਮੈਂ ਕਿਹਾ ਚਲੋ ਨਾਲੇ ਤਾਂ ਕਰਦੇ ਹਾਂ ਵਾਕ ਤੇ ਨਾਲੇ ਕਰ ਲਾਂਗੇ ਵਲੌਗ the and. But ਜਿਹੜੀ ਲਾਈਟ ਆ ਉਹ ਚਲੀ ਗਈ ਹੈ ਤੇ ਹੁਣ ਕਿਉਂਕਿ ਆ ਸਾਡੇ ਉੱਧਰਲੇ ਸਾਰੇ ਇੱਕ ਲਾਈਟ ਹੀ ਉੱਧਰ ਇਨਵਰਟਰ ਤੇ ਕਰੀ ਹੋਈ ਤੇ ਪਸ਼ੂਆਂ ਵਾਲੀ ਸਾਰੀਆਂ ਨਹੀਂ ਕੀਤੀਆਂ ਹੋਈਆਂ, ਸੋ ਫਿਰ ਆਫ ਆ ਤੇ ਫਿਰ ਹਨੇਰੇ ਦੇ ਵਿੱਚ ਵਲੌਗ ਵਧੀਆ ਸ਼ੂਟ ਨਹੀਂ ਹੋਣਾ। ਇਹ ਭਾਂਡਿਆਂ ਦਾ ਭੰਡਾਰ ਪਿਆ, ਇਹ ਭਾਂਡੇ ਪਾਣੀ ਪੂਣੀ ਪੀਤਾ, ਵੈਸੇ ਸੁੱਚੇ ਹੀ ਪਏ ਹੋਏ ਆ ਸਾਰੇ। ਤੇ ਪਰ ਹੁਣ ਵਲੌਗ ਦਾ ਆਪਣਾ ਐਂਡ ਇੱਥੇ ਹੀ ਕਰਦੇ ਆ, ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਬਾਕੀ ਕੱਲ ਨੂੰ ਆਪਾਂ ਕਿਤੇ ਜਾਣਾ ਹੈਗਾ, ਉਹਦੀ ਵੀ ਤਿਆਰੀ ਕਰਨੀ ਹੈ, ਕੱਪੜੇ ਵਗੈਰਾ ਦੇਖਣੇ ਇਸ ਤੋਂ ਬਾਅਦ ਅਸੀਂ, ਠੀਕ ਹੈ। ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਮੈਨੂੰ ਸਵੈਟ ਆ ਰਿਹਾ ਗਰਮੈਸ਼ ਨਾਲ, ਪਤਾ ਨਹੀਂ ਕਿਵੇਂ ਸਾਰਾ ਮੂੰਹ ਭਿੱਜੀ ਜਾਂਦਾ। ਤੇ ਚਲੋ ਜੀ, ਮਿਲਦੇ ਫਿਰ ਨਵੇਂ ਵਲੌਗ ਦੇ ਨਾਲ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।